ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਨੂੰ ਦੋ ਦਿਨ ਹੋ ਗਏ ਪੰਜਾਬ ਆਏ ਨੂੰ ਤੇ ਮੈਂ ਲੁਧਿਆਣੇ 'ਚ ਠਹਿਰਿਆ ਆ ਤੇ ਕਾਫੀ ਸਾਰੀ ਸੰਗਤਾਂ ਨਾਲ ਮੁਲਾਕਾਤ ਵੀ ਹੋਈ ਹੈ, ਉਹਨਾਂ ਦੇ ਫੋਨ ਵੀ ਆ ਰਹੇ ਆ। ਤੇ ਸਭ ਤੋਂ ਜ਼ਿਆਦਾ ਹੁਣ ਉਹੀ ਮੈਂ ਸਾਹਮਣੇ ਜੋ ਚੀਜ਼ ਆਈ ਹੈ, ਮੈਂ ਦੱਸਾਂ ਕਿ ਘਰ 'ਚ ਉਹਨਾਂ ਦੇ ਪਰੇਸ਼ਾਨੀ ਹੈਗੀ ਆ। ਕੁਝ ਭੈਣ ਭਰਾਵਾਂ ਦੱਸਿਆ ਕਿ ਉਹਨਾਂ ਦੇ ਡੰਗਰਾਂ ਨੂੰ ਵੀ ਪਰੇਸ਼ਾਨ ਹੋ ਰਹੇ ਆ, ਕੁਛ ਨਾ ਕੁਛ ਉਹਨਾਂ ਦੇ ਘਰ ਪਰੇਸ਼ਾਨੀ ਆਈ ਹੋਈ ਆ। ਪਤਾ ਨਹੀਂ ਪੰਜਾਬ ਦੇ ਵਿੱਚ ਇੱਕ ਪਾਸੇ ਤਾਂ ਭਈਆ ਰਾਜ ਹੋ ਗਿਆ ਔਰ ਦੂਜੇ ਪਾਸੇ ਸਾਡੇ ਜਿੰਨੇ ਵੀ ਸਿੱਖ ਹੈਗੇ ਆ, ਕਿਤੇ ਨਾ ਕਿਤੇ ਕਿਸੇ ਨਾ ਕਿਸੇ ਗੱਲ ਤੋਂ ਪਰੇਸ਼ਾਨ ਆ। ਕਿਸੇ ਦਾ ਬੱਚਾ ਬਾਹਰ ਨਹੀਂ ਜਾ ਰਿਹਾ, ਕਿਸੇ ਦਾ ਕੰਮਕਾਰ ਰੁਕਿਆ ਹੋਇਆ, ਕਈਆਂ ਦੇ ਘਰ ਦੇ ਵਿੱਚ ਕਲੇਸ਼ ਚੱਲ ਰਿਹਾ, ਕਈਆਂ ਦੇ ਜੇ ਬੱਚੇ ਪੜ੍ਹਦੇ ਨਹੀਂ ਪਏ, ਡੰਗਰ ਹੈਗੇ ਆ, ਪਹਿਲਾਂ ਜਦੋਂ ਲੈ ਕੇ ਆਉਂਦੇ ਦਸ ਕਿਲੋ ਦੁੱਧ ਹੁੰਦਾ ਤੇ ਘਰ ਆ ਕੇ ਦੋ ਕਿਲੋ ਦੁੱਧ ਦੇਣ ਲੱਗ ਪੈਂਦੇ ਆ, ਜਾਂ ਫਿਰ ਡੰਗਰ ਬਿਮਾਰ ਹੋ ਜਾਂਦੇ ਆ। ਬਹੁਤਿਆਂ ਦੇ ਘਰ ਦੇ ਵਿੱਚ ਇਹ ਵੀ ਦੇਖਿਆ, ਉਹ ਕਹਿੰਦੇ ਜੀ ਕੋਈ ਸਾਡੇ ਘਰ ਕੋਈ ਚੀਜ਼ ਸੁੱਟ ਗਿਆ, ਕੋਈ ਚੀਜ਼ ਲਟਕਾ ਗਿਆ, ਸਾਡੇ ਘਰ ਦੇ ਅੱਗੇ ਕੋਈ ਚੀਜ਼ ਸੁੱਟ ਗਿਆ। ਇਹ ਇਸ ਤਰ੍ਹਾਂ ਦਾ ਸਾਰਾ ਜਗ੍ਹਾ ਕੰਮ ਹੋ ਰਿਹਾ। ਅਸਲ ਵਿੱਚ ਜਿਹੜਾ ਇਹ ਸਹੀ ਕਾਲਾ ਜਾਦੂ ਕਰਵਾ ਰਹੇ ਆ ਲੋਕ, ਇਹ ਦੋ ਜਗ੍ਹਾ ਤੋਂ ਕਰਵਾ ਰਹੇ ਆ, ਜਾਂ ਬੰਗਾਲ ਤੋਂ ਜਾਂ ਅਸਾਮ ਤੋਂ। ਇਹ ਉੱਥੋਂ ਹੀ ਇਸ ਤਰ੍ਹਾਂ ਦੇ ਜਾਦੂ ਟੋਨੇ ਜਿਹੜੇ ਹੈ ਨਾ ਬਹੁਤ ਜ਼ਿਆਦਾ ਕਰਵਾ ਰਹੇ ਆ। ਬਾਕੀ ਉਹਨਾਂ ਦੇ ਚੇਲੇ ਜਿਹੜੇ ਆਪਣੇ ਪੰਜਾਬ ਦੇ ਵਿੱਚ ਜਾਂ ਇਹਦੇ ਲਾਗੇ ਛਾਗੇ ਰਾਜਿਆਂ ਵਿੱਚ ਰਹਿੰਦੇ ਆ, ਉਹ ਫਿਰ ਬੰਦੇ ਨੂੰ ਪਰੇਸ਼ਾਨ ਕਰਨ ਵਾਸਤੇ ਕੁਛ ਨਾ ਕੁਝ ਹੀ ਬਣਾ ਕੇ ਉਹਨੂੰ ਦਿੰਦੇ ਆ, ਉਹਨਾਂ ਕੋਲੋਂ ਪੈਸੇ ਲੈਂਦੇ ਆ ਤੇ ਦੂਸਰੇ ਬੰਦਿਆਂ ਦੇ ਘਰ ਦੇ ਵਿੱਚ ਕਲੇਸ਼ਬਾਜ਼ੀ, ਉਹਨਾਂ ਦੇ ਘਰ ਕੰਮ ਰੋਕ ਦਿੰਦੇ ਆ, ਉਹਨਾਂ ਦੇ ਘਰ ਰਾਤ ਨੂੰ ਭਾਰ ਪੈਣ ਲੱਗ ਪੈਂਦਾ ਹੈ, ਉਹਨਾਂ ਦੇ ਘਰ 'ਚ ਇਸ ਤਰ੍ਹਾਂ ਹੋਣ ਲੱਗ ਪੈਂਦਾ ਹੈ ਕਿ ਬੰਦਾ ਪਰੇਸ਼ਾਨ ਹੋ ਜਾਂਦਾ ਹੈ, ਨਾ ਦਿਨ ਨੂੰ ਚੈਨ ਤੇ ਨਾ ਰਾਤ ਦੀ ਨੀਂਦ। ਹੁਣ ਉਹਦੇ ਵਾਸਤੇ ਮੈਂ ਦੱਸਾਂ ਕਿ ਤੁਹਾਨੂੰ ਮੈਂ ਕੁਛ ਉਪਾਅ ਦੇਣ ਲੱਗਾ ਵਾਂ। ਉਮੀਦ ਹੈ ਇਹਦੇ ਨਾਲ ਤੁਹਾਡੇ ਘਰ ਦੇ ਵਿੱਚ ਕੁਛ ਨਾ ਕੁਛ ਤੇ ਬਰਕਤ ਹੋਏਗੀ, ਪਰੇਸ਼ਾਨੀ ਘਟੇਗੀ। ਰਾਤ ਨੂੰ ਸੌਣ ਤੋਂ ਪਹਿਲਾਂ ਦੇਸੀ ਕਪੂਰ, ਜਾਂ ਜਿਹਨੂੰ ਭੀਮਸੈਨੀ ਕਪੂਰ ਕਹਿੰਦੇ ਆ, ਉਸ ਕਪੂਰ ਨੂੰ ਦੇਸੀ ਘਿਓ 'ਚ ਭਿਉਂ ਕੇ ਕਿਸੇ ਕੌਲੀ ਦੇ ਵਿੱਚ ਜਾਂ ਕਿਸੇ ਰੱਖ ਕੇ ਆਪਣੇ ਘਰ ਦੇ ਅੰਦਰ ਜਲਾ ਦਿਓ। ਹਫਤੇ ਵਿੱਚ ਤਿੰਨ ਵਾਰੀ ਗੂਗਲ, ਪੀਲੀ ਸਰ੍ਹੋਂ, ਲੋਬਾਨ ਔਰ ਲੌਂਗ, ਇਹ ਦੇਸੀ ਕਪੂਰ ਸਮੇਤ ਇਹ ਸ਼ਾਮ ਦੇ ਟਾਈਮ ਜਲਾ ਦਿਆ ਕਰੋ। ਇਹਦੇ ਨਾਲ ਵੀ ਤੁਹਾਡੇ ਘਰ ਦੇ ਵਿੱਚ ਜੋ ਕੁਛ ਉਲਟੀ ਸਿੱਧੀਆਂ ਚੀਜ਼ਾਂ ਹੁੰਦੀਆਂ, ਸਭ ਭੱਜ ਜਾਂਦੀਆਂ, ਨਜ਼ਰ ਦੋਸ਼ ਵਿੱਚ ਵੀ ਫਰਕ ਪੈਂਦਾ ਹੈਗਾ।
ਸ਼ਨੀਚਰਵਾਰ ਨੂੰ ਜਾਂ ਮੰਗਲਵਾਰ ਨੂੰ ਇੰਨਾ ਬੜਾ ਟੁਕੜਾ ਫਿਟਕਰੀ ਦਾ ਲੈ ਕੇ ਲਾਲ ਕੱਪੜੇ ਵਿੱਚ ਉਹਨੂੰ ਦਰਵਾਜ਼ੇ 'ਤੇ ਬੰਨ੍ਹ ਦਿਓ ਬਾਹਰਲੇ ਪਾਸੇ। ਉਹਦੇ ਨਾਲ ਵੀ ਤੁਹਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਆਉਣੀ ਸ਼ੁਰੂ ਹੋ ਜਾਏਗੀ। ਹੁਣ ਤੁਹਾਡੇ ਘਰ ਦੇ ਵਿੱਚ ਕੁਛ ਪਰੇਸ਼ਾਨੀ ਚੱਲ ਰਹੀ ਹੈ, ਤੁਹਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਤੁਹਾਡੇ ਘਰ 'ਚ ਹੋਰ ਵੀ ਕੋਈ ਚੀਜ਼ਾਂ ਹੈਗੀਆਂ, ਤੁਸੀਂ ਦੇ ਕੋਈ ਮਹਿਸੂਸ ਹੁੰਦਾ ਹੈ ਕਿ ਤੁਹਾਡੇ ਪਿੱਛੇ ਕੋਈ ਬੰਦਾ ਖੜ੍ਹਾ ਵਾ ਪਰ ਦਿਸਦਾ ਨਹੀਂ ਪਿਆ। ਇਹ ਅਕਸਰ ਪੰਜਾਬ ਦੇ ਵਿੱਚ ਹੋਇਆ। ਕੱਲ੍ਹ ਵੀ ਇੱਕ ਆਏ ਸੀ, ਭੈਣ ਆਈ ਸੀ, ਉਹਨੇ ਵੀ ਇਹੀ ਗੱਲ ਦੱਸੀ, ਉਹਨਾਂ ਨੇ ਕਿਹਾ ਇੱਦਾਂ ਦਾ ਕਹਿੰਦਾ ਵੀ ਰਾਤ ਨੂੰ ਭਾਰ ਪੈ ਜਾਂਦਾ ਹੈ। ਉਹਦੇ ਵਾਸਤੇ ਇੱਕ ਕੰਮ ਕਰੋ, ਪਹਿਲਾਂ ਆਪਣੇ ਘਰ ਨੂੰ ਚੈੱਕ ਕਰੋ ਕਿ ਵਾਕਿਆ ਤੁਹਾਡੇ ਘਰ 'ਚ ਕੁਝ ਹੈ। ਇੱਕ ਗਲਾਸ ਪਾਣੀ ਦਾ ਲੈਣਾ ਹੈ ਕੱਚ ਦਾ, ਔਰ ਇੱਕ ਨਿੰਬੂ ਲਓ ਬੇਦਾਗ, ਉਹਦੇ ਕੋਲ ਦਾਗ ਨਾ ਹੋਵੇ, ਪੀਲਾ, ਉਹਨੂੰ ਆਪਣੇ ਹੱਥ 'ਤੇ ਰੱਖੋ ਕਾਫੀ ਦੇਰ। ਜਾਂ ਜਿਹਨੂੰ ਤੁਹਾਡੇ ਸ਼ੱਕ ਹੈਗਾ ਜਿਹਦੇ ਉੱਤੇ, ਤੁਹਾਡੇ ਹੋਰ ਵੀ ਘਰ ਦੇ ਮੈਂਬਰ ਹੈ, ਸਭ ਦਾ ਇੱਕ ਇੱਕ ਨਿੰਬੂ ਲੈ ਕੇ ਹੱਥ 'ਚ ਪੰਜ ਜਾਂ ਦਸ ਮਿੰਟ ਰੱਖਣ, ਫਿਰ ਉਹ ਪਾਣੀ ਵਾਲੇ ਗਲਾਸ 'ਚ ਪਾ ਦੇਣ। ਪੂਰਾ ਪਰਿਵਾਰ ਪਾ ਲਵੇ, ਅਲੱਗ-ਅਲੱਗ ਗਲਾਸ ਲੈ ਕੇ ਅਲੱਗ-ਅਲੱਗ ਨਿੰਬੂ ਪਾ ਦੇਵੇ। ਹਰ ਘਰ ਦੇ ਜੋ ਮੈਂਬਰ ਹੈਗਾ ਉਹਨਾਂ ਨੇ ਜੋ ਨਿੰਬੂ ਪਾਏ ਉਹਦਾ ਫਿਰ ਧਿਆਨ ਰੱਖੇ ਕਿ ਨਿੰਬੂ ਡੁੱਬ ਜਾਂਦਾ ਹੈ ਜਾਂ ਉੱਪਰ ਤਰਦਾ ਹੈ। ਅਗਰ ਤੇ ਥੱਲੇ ਡੁੱਬ ਗਿਆ ਤੇ ਮਾਮਲਾ ਗੜਬੜ ਆ ਗਿਆ, ਅਗਰ ਉੱਪਰ ਤੈਰਦਾ ਪਿਆ ਤੇ ਸਭ ਕੁਝ ਠੀਕ ਹੈ, ਅਗਰ ਵਿਚਕਾਰ ਆ ਗਿਆ ਤੇ ਮਤਲਬ ਕੋਈ ਨਾ ਕੋਈ ਜਿਹੜੀ ਇੱਦਾਂ ਸ਼ਕਤੀਆਂ ਨਾ, ਬੁਰੀਆਂ ਸ਼ਕਤੀਆਂ, ਉਹ ਤੁਹਾਡੇ ਘਰ ਆਉਂਦੀਆਂ ਜਾਂਦੀਆਂ ਰਹਿੰਦੀਆਂ। ਜਿੱਦਾਂ ਬੁਖਾਰ ਹੁੰਦਾ ਤੇ ਥਰਮਾਮੀਟਰ ਚੈੱਕ ਕਰਦੇ ਹਾਂ, ਬੀ ਪੀ ਹੁੰਦਾ ਤੇ ਉਹ ਮਸ਼ੀਨ ਨਾਲ ਚੈੱਕ ਕਰਦੇ ਹਾਂ, ਅਤੇ ਹਰ ਚੀਜ਼ ਨੂੰ ਸਾਡੇ ਕੋਲ ਚੈੱਕ ਕਰਨ ਵਾਸਤੇ ਸਾਇੰਸ ਨੇ ਬਹੁਤ ਕੁਛ ਬਣਾਇਆ, ਮਗਰ ਇਸ ਨੂੰ ਚੈੱਕ ਕਰਨ ਵਾਸਤੇ ਸਾਡਾ ਇੱਕ ਬਹੁਤ ਪੁਰਾਣਾ ਇਹ ਨੁਸਖਾ ਹੈਗਾ, ਜਿਹਦੇ ਨਾਲ ਕਿ ਸਾਡੇ ਪਹਿਲਾਂ ਜਿਹੜੇ ਵੱਡੇ ਬਜ਼ੁਰਗ ਸੀ ਜਾਂ ਜਿਹੜੇ ਤਾਂਤਰਿਕ ਸੀਗੇ ਜਾਂ ਵੱਡੇ ਸਿਆਣੇ ਲੋਕ ਸੀ, ਉਹ ਇਸ ਨੁਕਤੇ ਦਾ ਇਸਤੇਮਾਲ ਕਰਦੇ ਹੁੰਦੇ ਸੀ। ਅੱਛਾ, ਦੂਜਾ ਨੁਕਤਾ ਇਹ ਹੈਗਾ ਕਿ ਸੱਤ ਲੌਂਗ ਲੈ ਲਓ, ਕੋਈ ਖੰਡਿਤ ਨਾ ਹੋਵੇ, ਮਤਲਬ ਟੁੱਟਿਆ ਨਹੀਂ ਹੋਣਾ ਚਾਹੀਦਾ, ਪੂਰੇ ਫੁੱਲ ਸਮੇਤ ਹੋਣੇ ਚਾਹੀਦੇ ਆ। ਸਿੱਧੇ ਹੱਥ 'ਤੇ ਰੱਖੋ ਔਰ ਆਪਣੇ ਸਾਰੇ ਘਰ ਦੇ ਵਿੱਚ ਘੁੰਮੋ, ਦੋ ਗੇੜੀਆਂ ਲਾ ਲਓ, ਤਿੰਨ ਲਾ ਲਓ, ਪੰਜ ਲਾ ਲਓ, ਇਹ ਤੁਹਾਡੇ ਉੱਤੇ ਹੈਗਾ। ਫਿਰ ਉਹ ਸੱਤ ਹਫ਼ਤੇ ਲੌਂਗ ਇੱਕ ਗਲਾਸ ਪਾਣੀ ਦੇ ਵਿੱਚ ਪਾ ਦਿਓ ਔਰ ਫਿਰ ਉਹਨੂੰ ਛੱਡ ਦਿਓ ਔਰ ਦੇਖੋ ਉਹ ਜਿਹੜੇ ਲੌਂਗ ਹੈਗੇ ਆ ਉਹ ਡੁੱਬਦਾ ਆ ਕਿ ਉੱਪਰ ਤਰਦੇ ਆ। ਤਰਦੇ ਵੀ ਅਗਰ ਲੰਮੇ ਪਏ ਹੋਏ ਆ ਤੇ ਠੀਕ ਹੈ, ਅਗਰ ਬਿਲਕੁਲ ਖੜ੍ਹੇ ਆ ਤੇ ਗੜਬੜ ਹੈਗੀ ਆ। ਇਹ ਚੌਵੀ ਘੰਟੇ ਤੱਕ ਇਹਨੂੰ ਰੱਖੋ, ਤੁਹਾਨੂੰ ਅੰਦਾਜ਼ਾ ਲੱਗ ਜਾਏਗਾ ਕਿ ਤੁਹਾਡੇ ਘਰ 'ਚ ਕੋਈ ਬੁਰੀ ਸ਼ਕਤੀ ਹੈ ਜਾਂ ਨਹੀਂ ਹੈ।
ਅਗਰ ਤੁਹਾਨੂੰ ਮਹਿਸੂਸ ਹੋ ਜਾਂਦਾ ਹੈ ਕਿ ਤੁਹਾਡੇ ਘਰ 'ਚ ਵਾਕਿਆ ਹੀ ਕੋਈ ਐਸੀ ਸ਼ਕਤੀ ਹੈਗੀ ਹੈ ਕਿ ਜੋ ਤੁਹਾਨੂੰ ਪਰੇਸ਼ਾਨ ਕਰ ਰਹੀ ਹੈ, ਔਰ ਤੁਹਾਨੂੰ ਮਹਿਸੂਸ ਹੁੰਦਾ ਹੈ ਕਿ ਸਿਰ ਦਰਦ ਹੋ ਜਾਂਦਾ ਹੈ, ਜਿਸਮ ਅਕੜ ਜਾਂਦਾ ਹੈ, ਜਾਂ ਫਿਰ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਕੁਛ ਕੰਮ ਕਿਤੇ ਜਾਂਦੇ ਹੋ, ਅੱਧੇ ਰਾਹ 'ਚ ਵਾਪਸ ਆ ਜਾਂਦੇ ਹੋ, ਤੁਹਾਡਾ ਦਿਲ ਕਰਦਾ ਮੈਂ ਲੰਮਾ ਪਿਆ ਰਵਾਂ ਜਾਂ ਲੰਮੀ ਪਈ ਰਵਾਂ, ਨਾ ਰੋਟੀ ਬਣਾਉਣ ਨੂੰ ਦਿਲ ਕਰਦਾ ਹੈ, ਔਰ ਖਾਣ ਲੱਗੇ ਆ ਤੇ ਚਾਰ ਚਾਰ ਪੰਜ ਪੰਜ ਖਾ ਜਾਈਦੇ। ਜਿਹਦਾ ਪਹਿਲਾਂ ਕੋਈ ਬੰਦਾ ਹੈਗਾ ਦੋ ਰੋਟੀਆਂ ਖਾਂਦਾ ਹੈ, ਉਹ ਤਿੰਨ, ਢਾਈ, ਤਿੰਨ, ਚਾਰ ਖਾਣ ਲੱਗ ਪੈਂਦਾ ਹੈ, ਸਮਝੋ ਕੁਛ ਗੜਬੜ ਹੈਗੀ ਆ। ਜਿਹੜਾ ਪਹਿਲਾਂ ਹੌਲੀ ਹੌਲੀ ਚੱਲਦਾ ਸੀ, ਉਹ ਬਹੁਤ ਤੇਜ਼ ਚੱਲਣ ਲੱਗ ਪਿਆ, ਸਮਝੋ ਗੜਬੜ ਹੈਗੀ ਆ। ਪਹਿਲਾਂ ਤੇਜ਼ ਚੱਲਦਾ ਸੀ, ਹੌਲੀ ਚੱਲਣ ਲੱਗ ਪਿਆ, ਸਮਝੋ ਗੜਬੜ ਹੈਗੀ ਆ। ਜਾਂ ਪਹਿਲਾਂ ਬਹੁਤ ਜ਼ਿਆਦਾ ਬੋਲਦਾ ਹੁੰਦਾ ਸੀ, ਹੁਣ ਚੁੱਪ ਕਰ ਗਿਆ, ਕੁਛ ਕੁਛ ਨਾ ਕੁਛ ਤੇ ਗੜਬੜ ਹੈ। ਅਗਰ ਹੁਣ ਥੋੜ੍ਹਾ ਬੋਲਦਾ ਸੀ ਜਿਹੜਾ, ਹੁਣ ਜ਼ਿਆਦਾ ਬੋਲਣ ਲੱਗ ਪਿਆ ਵਾ, ਸਮਝੋ ਕੁਛ ਨਾ ਕੁਛ ਗੜਬੜ ਹੈ। ਇਹਨਾਂ ਚੀਜ਼ਾਂ ਤੋਂ ਅਸੀਂ ਪਹਿਚਾਣ ਜਾਂਦੇ ਕਿ ਸਾਡੇ ਘਰ 'ਚ ਕੋਈ ਨਾ ਕੋਈ ਐਸੀ ਈਵਲ ਜਾਂ ਕੋਈ ਐਸੀ ਆਤਮਾ ਜਾਂ ਕੋਈ ਐਸੀ ਸ਼ਕਤੀ ਹੈ ਜਾਂ ਨਜ਼ਰ ਲੱਗੀ ਹੋਈ ਹੈ ਜਾਂ ਕਿਸੇ ਨੇ ਕੁਛ ਕਰਵਾਇਆ ਹੋਇਆ ਵਾ। ਵੈਸੇ ਤਾਂ ਪੰਜਾਬ 'ਚ ਮੈਂ ਦੇਖਿਆ ਪਚਾਨਵੇਂ ਪਰਸੈਂਟ ਲੋਕਾਂ ਦੇ ਉੱਤੇ ਕੁਛ ਨਾ ਕੁਛ ਉਹਨਾਂ ਨੇ ਕਰਵਾਇਆ ਹੋਇਆ। ਪਤਾ ਨਹੀਂ ਲੋਕ ਦੇਖ ਨਹੀਂ ਸਕਦੇ ਲੋਕਾਂ ਨੂੰ। ਔਰ ਪੂਰਾ ਜਿਹੜਾ ਪੰਜਾਬ ਹੈਗਾ ਇਸ ਟਾਈਮ ਭਈਆ ਸਥਾਨ ਬਣਦਾ ਜਾ ਰਿਹਾ ਵਾ। ਸੜਕ 'ਤੇ ਨਿਕਲ ਕੇ ਦੇਖੋ, ਸਾਨੂੰ ਪੱਗਾਂ ਵਾਲਾ ਸਿੱਖ ਤੇ ਕੋਈ ਕੋਈ ਦਿਖਾਈ ਦਿੰਦਾ, ਬਾਕੀ ਕੋਈ ਭਈਏ ਦਿਖਾਈ ਦੇ ਰਹੇ, ਕੋਈ ਕੋਈ ਦਿਖਾਈ ਦੇ ਰਹੇ ਆ। ਇਹ ਕਿਹੋ ਜਿਹਾ ਜ਼ਮਾਨਾ ਆ ਗਿਆ। ਹੁਣ ਤੁਸੀਂ ਉਹ ਕੀ ਕਰਨਾ, ਜੇ ਉੱਤੇ ਕੋਈ ਪਰੇਸ਼ਾਨੀ ਆ ਰਹੀ ਹੈ ਜਾਂ ਤੁਹਾਨੂੰ ਮਹਿਸੂਸ ਹੋ ਰਿਹਾ ਹੈ, ਤੁਹਾਨੂੰ ਕਹੇ ਸ਼ੀਸ਼ੇ ਅੱਗੇ ਇਸ ਦੇਖਦੇ ਹੁੰਦੇ ਲੱਗਦਾ ਕਿ ਤੁਹਾਡੇ ਇੱਕ ਪਰਛਾਈ ਹੋਰ ਕੋਈ ਦਿਖਾਈ ਦੇ ਰਹੀ ਹੈ, ਤੇ ਇੱਕ ਨਿੰਬੂ ਲਓ ਬਿਨਾਂ ਦਾਗ ਵਾਲਾ, ਪਹਿਲਾਂ ਤਾਂ ਇੱਥੇ ਮੱਥੇ 'ਤੇ ਰਗੜੋ ਪੰਜ ਵਾਰੀ, ਫਿਰ ਇੱਥੋਂ ਲਿਆਓ ਪੈਰ ਤੱਕ ਲੈ ਜਾਓ, ਫਿਰ ਇਸ ਪਾਸਿਓਂ ਲਿਆਓ ਉਹਨੂੰ ਪੈਰ ਤੱਕ ਲੈ ਜਾਓ, ਫਿਰ ਇੱਕ ਵਾਰੀ ਸਿਰ 'ਤੇ ਘੁਮਾ ਕੇ ਵਿਚਕਾਰੋਂ ਲਿਆ ਕੇ ਥੱਲੇ ਤੱਕ ਲੈ ਜਾਓ ਪੈਰਾਂ ਤੱਕ, ਫਿਰ ਇੱਕ ਵਾਰੀ ਘੁਮਾਓ ਪਿਛਲੇ ਪਾਸਿਓਂ ਕਿਸੇ ਨੂੰ ਕਹੋ ਉਹ ਸਿਰ ਪੈਰਾਂ ਤੱਕ, ਇਸ ਕੰਧੇ ਤੋਂ ਪੈਰਾਂ ਤੱਕ, ਫਿਰ ਇਸ ਕੰਧੇ ਤੋਂ, ਫਿਰ ਇੱਥੋਂ ਇੱਕ ਨਿੰਬੂ ਲਿਆਓ ਇੱਦਾਂ ਹੀ, ਫਿਰ ਉਹੀ ਇਹਨੂੰ ਇੱਦਾਂ ਥੱਲੇ ਲੈ ਕੇ ਜਾਓ, ਇੱਧਰੋਂ ਲੈ ਕੇ ਜਾਓ, ਫਿਰ ਪੈਰਾਂ ਤੱਕ ਲੈ ਜਾਓ, ਉਹਦੇ ਵਿੱਚ ਫਿਰ ਸੂਈ ਪਾ ਦਿਓ ਅਤੇ ਉਹਨੂੰ ਚੁਰਾਹੇ 'ਤੇ ਸੁੱਟ ਦਿਓ। ਦੂਜਾ ਤਰੀਕਾ ਹੋਰ ਹੈਗਾ, ਪਹਿਲਾਂ ਹੀ ਨਿੰਬੂ 'ਚ ਸੂਈ ਪਾ ਲਓ ਔਰ ਆਪਣੇ ਮੱਥੇ 'ਤੇ ਲਗਾਓ, ਫਿਰ ਉਹਨੂੰ ਸੂਈ ਨਾ ਲੱਗੇ ਉਸ ਕਰਕੇ ਇੱਕ ਵਾਰੀ ਬਾਂਹ 'ਤੇ, ਦੂਜਾ ਇੱਥੋਂ ਪੈਰਾਂ ਤੱਕ, ਇੱਧਰੋਂ ਬਾਂਹ 'ਤੇ, ਇੱਥੋਂ ਦੂਜਾ ਪੈਰਾਂ ਤੱਕ, ਔਰ ਉਸ ਤੋਂ ਬਾਅਦ ਬੰਦਾ ਬੈਠਾ ਹੋਵੇ ਸੱਤ ਵਾਰੀ ਪੁੱਠਾ ਘੁਮਾ ਦੇਣਾ ਹੈ। ਘੁਮਾ ਕੇ ਚੁਰਾਹੇ ਤੇ ਰਾਤੀ ਸੁੱਟ ਦੇਣਾ ਹੈਗਾ। ਹੁਣ ਗੱਡੀਆਂ ਵਾਸਤੇ ਵੀ ਨਜ਼ਰ ਲੱਗ ਜਾਂਦੀ ਆ, ਉਹਨਾਂ ਨੂੰ ਚਾਹੀਦਾ ਹੈਗਾ ਜਾਂ ਨਵੀਂ ਗੱਡੀ ਲੈ ਕੇ ਆਏ ਆ ਨਾ, ਤੇ ਪੰਜ ਪੀਲੀ ਕੌੜੀਆਂ ਹੱਥ 'ਤੇ ਰੱਖੋ, ਆਪਣੇ ਰੱਬ ਨੂੰ ਕਹੋ ਕਿ ਮੇਰੀ ਗੱਡੀ ਤੇ ਭਾਗ ਲੱਗੇ, ਇਹ ਗੱਡੀ ਹਮੇਸ਼ਾ ਮੇਰਾ ਸਾਥ ਦੇਵੇ। ਜੋ ਵੀ ਤੁਸੀਂ ਚੰਗਾ ਸੋਚ ਸਕਦੇ, ਸੋਚ ਕੇ ਉਹਨੂੰ ਪਰੋ ਕੇ ਆਪਣੇ ਹੈਂਡਲ ਨਾਲ ਬੰਨ੍ਹ ਲਓ। ਰਿਕਸ਼ਾ ਲਿਆ, ਰਿਕਸ਼ੇ 'ਚ ਬੰਨ੍ਹ ਲਓ, ਟੈਂਪੂ ਲਿਆ, ਟੈਂਪੂ 'ਚ ਬੰਨ੍ਹ ਲਓ। ਔਰ ਹਰ ਮੰਗਲਵਾਰ ਔਰ ਸ਼ਨੀਵਾਰ ਇੱਕ ਕੋਲਾ ਲੈ ਕੇ, ਕਾਲੇ ਰੰਗ ਦੀ ਅੱਟੀ ਵਾਲਾ ਧਾਗਾ, ਮਤਲਬ ਮੋਟਾ ਧਾਗਾ ਲੈ ਕੇ ਉਹਨੂੰ ਬੰਨ੍ਹ ਕੇ ਤਿੰਨ ਮਿਰਚਾਂ ਹਰੀਆਂ ਕ੍ਰੋਸ ਕਰਕੇ ਪਰੋਣੀਆਂ, ਫਿਰ ਇੱਕ ਨਿੰਬੂ, ਫਿਰ ਚਾਰ ਮਿਰਚਾਂ। ਸਵੇਰੇ ਕੰਮ ਤੇ ਜਾ ਰਹੇ ਹੋ, ਆਪਣੀ ਗੱਡੀ 'ਚ ਰੱਖ ਲਓ। ਦੁਪਹਿਰੇ ਬਾਰਾਂ ਵਜੇ ਤੋਂ ਇੱਕ ਦੇ ਵਿੱਚ ਇਹਨੂੰ ਆਪਣੀ ਗੱਡੀ ਤੇ ਘੁਮਾਓ, ਸਟੀਅਰਿੰਗ ਤੇ ਘੁਮਾਓ, ਬ੍ਰੇਕਾਂ ਤੇ ਘੁਮਾ ਕੇ ਇਹਨੂੰ ਆਪਣੀ ਗੱਡੀ ਦੇ ਬੰਪਰ ਨਾਲ ਬੰਨ੍ਹ ਦਿਓ। ਕੋਈ ਨਜ਼ਰ ਜਾਂ ਕੋਈ ਬੁਰਾ ਵਕਤ ਹੈ, ਉਹ ਤੁਹਾਡੇ ਗੱਡੀ ਤੇ ਨਹੀਂ ਆਏਗਾ, ਨਾ ਤੁਹਾਡੇ ਤੇ ਆਏਗਾ। ਅੱਛਾ, ਹੁਣ ਤੁਹਾਨੂੰ ਮਹਿਸੂਸ ਹੋ ਰਿਹਾ ਕਿ ਇਹਦੇ ਉੱਤੇ ਕੁਝ ਕਰ ਦਿੱਤਾ ਹੈ, ਉਹ ਬਿਮਾਰ ਪੈ ਰਿਹਾ, ਦਵਾਈ ਤੁਸੀਂ ਕਰਾ ਰਹੇ ਹੋ, ਉਹ ਦਵਾਈ ਦਾ ਅਸਰ ਨਹੀਂ ਹੋ ਰਿਹਾ, ਸਾਰੇ ਟੈਸਟ ਓਕੇ ਆ ਰਹੇ ਆ। ਉਹਦੇ ਵਾਸਤੇ ਇੱਕ ਨੁਸਖਾ ਹੈਗਾ ਕਿ ਇੱਕ ਨਿੰਬੂ ਲਓ, ਉਹਦੀ ਖੱਬੀ ਬਾਂਹ ਦੇ ਉੱਤੇ ਮੋਢੇ ਤੇ ਜਾਂ ਥੱਲੇ, ਇਸ ਜਗ੍ਹਾ ਜਾਂ ਇਸ ਜਗ੍ਹਾ ਤੁਸੀਂ ਉਹ ਨਿੰਬੂ ਬੰਨ੍ਹ ਦਿਓ, ਜਾਂ ਪੱਟੀ ਨਾਲ ਬੰਨ੍ਹ ਦਿਓ, ਕਿਸੇ ਚੀਜ਼ ਨਾਲ ਬੰਨ੍ਹ ਦਿਓ। ਸਵੇਰੇ ਬੰਨੋ ਔਰ ਉਹਨੂੰ ਬਾਰਾਂ ਘੰਟੇ ਬਣਿਆ ਰਹਿਣ ਦਿਓ। ਵੈਸੇ ਅੱਠ ਘੰਟੇ ਰਿਜ਼ਲਟ ਆ ਜਾਂਦਾ ਹੈ, ਬਾਰਾਂ ਘੰਟੇ ਰਹਿਣ ਦਿਓ। ਉਸ ਤੋਂ ਬਾਅਦ ਨਿੰਬੂ ਕੱਢ ਕੇ ਦਿਓ। ਅਗਰ ਤਾਂ ਸੜ ਜਾਂਦਾ ਹੈ, ਗਲ ਜਾਂਦਾ ਹੈ, ਤੇ ਸਮਝੋ ਕਿ ਗੜਬੜ ਹੈਗੀ ਹੈ। ਅਗਰ ਤੁਹਾਨੂੰ ਤਾਜ਼ਾ ਜਿਹਾ ਨਜ਼ਰ ਆਉਂਦਾ ਵਾ, ਥੋੜ੍ਹਾ ਜਿਹਾ ਫਰਕ ਪਿਆ ਵਾ, ਤੇ ਸਮਝੋ ਕਿ ਮਾਮਲਾ ਘੱਟ ਹੈਗਾ। ਫਿਰ ਸੱਤ ਲੌਂਗ ਲੈਣੇ ਆ। ਅਗਰ ਤੁਹਾਨੂੰ ਕਨਫਰਮ ਹੋ ਜਾਂਦਾ ਕੁਛ ਗੜਬੜ ਹੈਗੀ ਹੈ, ਤੇ ਸੱਤ ਲੌਂਗ ਲੈਣੇ ਆ। ਇਹ ਸੱਤ ਦਿਨ ਕਰਨਾ ਆ। ਐਂਟੀ ਕਲੌਕ ਉਹਦੇ ਪੂਰੇ ਜਿਸਮ ਤੋਂ ਘੁਮਾਉਣਾ ਪੈਰਾਂ ਤੱਕ। ਸੱਤ ਵਾਰੀ ਪੁੱਠਾ ਘੁਮਾ ਕੇ, ਕਪੂਰ ਰੱਖ ਕੇ ਉਹਨੂੰ ਘਰ ਦੇ ਬਾਹਰ ਰੱਖ ਕੇ ਜਲਾ ਦਿਓ। ਉਹਦੇ ਨਾਲ ਇਹ ਹੋਊਗਾ ਕਿ ਜੋ ਉਹਦੀ ਬਲਾ ਹੈਗੀ ਉਹ ਬਾਹਰ ਨਿਕਲ ਜਾਏਗੀ। ਇੱਕ ਸਪੈਸ਼ਲ ਉਪਾਅ ਦੇਣ ਲੱਗਾ, ਉਹ ਇਹ ਹੈਗਾ ਕਿ ਤੁਹਾਡੇ ਕੰਮ ਨਹੀਂ ਬਣਦੇ, ਕੋਈ ਪੈਸਾ ਜਿਹੜਾ ਲਿਆ ਉਹ ਦੇ ਨਹੀਂ ਰਿਹਾ, ਪੈਸੇ ਰੁਕੇ ਪਏ ਆ, ਕੰਮ ਰੁਕਿਆ ਪਿਆ, ਬੱਚਿਆਂ ਨੇ ਬਾਹਰ ਭੇਜਣਾ ਹੈਗਾ, ਉਹਨਾਂ ਦੇ ਵੀਜ਼ੇ ਰੁਕੇ ਪਏ ਆ, ਮਤਲਬ ਕੁਛ ਵੀ ਐਸੀ ਪਰੇਸ਼ਾਨੀ ਹੈ ਜੋ ਤੁਹਾਡੇ ਕੋਲ ਸੋਲਵ ਨਹੀਂ ਹੋ ਰਹੀ। ਬਾਣੀ ਵੀ ਪੜ੍ਹਦੇ ਹੋ, ਸਿਆਣਿਆਂ ਕੋਲ ਵੀ ਹੋ ਕੇ ਆ ਗਏ ਹੋ, ਮਗਰ ਤੁਹਾਡਾ ਕੰਮ ਨਹੀਂ ਹੋ ਰਿਹਾ। ਉਹਦਾ ਸਭ ਤੋਂ ਵਧੀਆ ਹੈਗਾ ਕਿ ਕਾਲੀ ਰਾਈ ਲੈ ਲਓ, ਆਪਣੇ ਘਰ ਦੇ ਬਾਹਰ ਖੜ੍ਹੇ ਜਾ, ਮੂੰਹ ਤੁਹਾਡਾ ਘਰ ਵੱਲ ਹੋਣਾ ਚਾਹੀਦਾ ਤੇ ਆਪਣੇ ਘਰ ਨੂੰ ਐਂ ਕਰਕੇ ਦੇਖੋ ਤੇ ਉਹਨੂੰ ਜਿੱਦਾਂ ਜਰਦਾ ਰਗੜਦੇ ਨੂੰ ਰਗੜੋ। ਇੱਕ ਅੱਧਾ ਚਮਚਾ ਲੈਣਾ ਹੈਗਾ ਔਰ ਰਾਈ ਨੂੰ ਰਗੜੋ ਔਰ ਜੋ ਜੋ ਤੁਹਾਡੀਆਂ ਪਰੇਸ਼ਾਨੀਆਂ ਮਾ ਉਹ ਮੇਰੀ ਖਤਮ ਹੋ ਰਹੀ ਹੈ, ਮੇਰੀ ਚਨਾਈ ਖਤਮ ਹੋ ਗਈ, ਮੇਰੇ ਬੱਚੇ ਦਾ ਵੀਜ਼ਾ ਲੱਗ ਗਿਆ, ਇਹ ਹੋ ਗਿਆ ਸਾਰਾ ਕਿ ਮੇਰੀ ਸਾਰੀ, ਫਿਰ ਬਾਅਦ 'ਚ ਕਹਿਣਾ ਮੇਰੀ ਸਾਰੀ ਪਰੇਸ਼ਾਨੀਆਂ ਖਤਮ। ਸੱਜੇ ਹੱਥ ਨਾਲ ਪਿੱਛੇ ਸੁੱਟ ਦੇਣਾ ਹੈਗਾ, ਬਸ ਫਿਰ ਘਰ ਦੇ ਅੰਦਰ ਆ ਜਾਣਾ। ਇਹਦੇ ਨਾਲ ਤੁਸੀਂ ਦੇਖੋਗੇ ਤੁਹਾਡੀ ਕਾਫੀ ਹੱਦ ਤੱਕ ਜੇ ਪਰੇਸ਼ਾਨੀਆਂ ਉਹ ਦੂਰ ਹੋ ਜਾਣਗੀਆਂ, ਤੁਹਾਡੇ ਕੰਮ ਬਣਨ ਲੱਗ ਪੈਣਗੇ, ਜੋ ਜੋ ਤੁਸੀਂ ਸੋਚਦੇ ਹੋ ਉਹ ਤੁਹਾਡੇ ਕੰਮ ਹੋਣ ਲੱਗ ਪੈਣਗੇ। ਕਰਕੇ ਦੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।